ਬਾਲੀਵੁੱਡ ਸਿਤਾਰਿਆਂ ਦੇ ਆਲੀਸ਼ਾਨ ਬੰਗਲੇ ਘਰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ, ਜਿਨ੍ਹਾਂ ਦੀ ਕੀਮਤ ਕਰੋੜਾਂ ਵਿੱਚ ਹੈ। ਬਾਲੀਵੁੱਡ ਦੇ ਹਰ ਸਟਾਰ ਦੇ ਕੋਲ ਆਪਣਾ ਵੱਖਰਾ ਆਲੀਸ਼ਾਨ ਬੰਗਲਾ ਹੈ। ਬਾਲੀਵੁੱਡ ਦੇ ਕਿੰਗ ਕਹੇ ਜਾਣ ਵਾਲੇ ਸ਼ਾਹਰੁਖ ਖਾਨ ਦਾ ਮੰਨਤ ਬੰਗਲਾ ਬਾਂਦਰਾ ਇਲਾਕੇ ਵਿੱਚ ਸਥਿਤ ਹੈ। ਇਹ ਸਮੁੰਦਰ ਦੇ ਕਿਨਾਰੇ ਹੈ। ਬਾਲੀਵੁੱਡ ਦੇ ਮਹਿੰਗੇ ਘਰਾਂ ਵਿੱਚੋਂ ਇੱਕ ਹੈ। ਪਹਿਲਾਂ ਇਸ ਦਾ ਨਾਮ ਵਿਲਾ ਵਿਆਨਾ ਸੀ, ਲੇਕਿਨ ਬਾਅਦ ਵਿੱਚ ਦੋ ਹਜ਼ਾਰ ਇੱਕ ਵਿੱਚ ਇਸ ਦਾ ਨਾਮ ਮੰਨਤ ਕਰ ਦਿੱਤਾ। ਇਸ ਦੀ ਇਸ ਵੇਲੇ ਕੀਮਤ ਦੋ ਸੌ ਕਰੋੜ ਤੋਂ ਵੱਧ ਹੈ। ਇਹ ਛੇ ਮੰਜ਼ਿਲਾ ਬੰਗਲਾ ਹੈ, ਜਿਸ ਦੇ ਵਿੱਚ ਨਿੱਜੀ ਬੈੱਡਰੂਮ, ਇੱਕ ਨਿੱਜੀ ਪੂਲ, ਜਿਮ, ਇੱਕ ਲਾਇਬ੍ਰੇਰੀ ਹੈ। ਇੱਥੇ ਹਰ ਦਿਨ ਸ਼ਾਹਰੁਖ ਨੂੰ ਚਾਹੁਣ ਵਾਲੇ ਹਜ਼ਾਰਾਂ ਇੱਥੇ ਖੜੇ ਹੁੰਦੇ ਹਨ। ਇਸ ਬੰਗਲੇ ਨੂੰ ਕਈ ਫਿਲਮਾਂ ਵਿੱਚ ਦਿਖਾਇਆ ਗਿਆ ਹੈ, ਜਿਵੇਂ ਕਿ ਜੈਸ ਬੌਸ ਅਤੇ ਅੰਗਾਰ। ਕਿਸੇ ਟਾਈਮ ਇਸ ਬੰਗਲੇ ਨੂੰ ਨਿਗਮ ਨੇ ਢਾਉਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਨਿਯਮਾਂ ਦੀ ਉਲੰਘਣਾ ਕਰਨ ਦਾ ਦੋਸ਼ ਲੱਗਾ ਸੀ। ਸ਼ਾਹਰੁਖ ਦਾ ਸਿਰਫ ਇਹੀ ਬੰਗਲਾ ਨਹੀਂ, ਬਲਕਿ ਲਾਸ ਐਂਜਲਸ ਵਿੱਚ ਵੀ ਇੱਕ ਆਲੀਸ਼ਾਨ ਬੰਗਲਾ ਹੈ। ਸ਼ਾਹਰੁਖ ਖਾਨ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਉੱਨੀ ਸੌ ਉਣਾਨਵੇਂ ਵਿੱਚ ਮਸ਼ਹੂਰ ਟੀਵੀ ਸੀਰੀਜ਼ ਫੌਜੀ ਤੋਂ ਕੀਤੀ ਸੀ। ਉੱਨੀ ਸੌ ਬਾਨਵੇਂ ਵਿੱਚ ਪਹਿਲੀ ਫਿਲਮ ਦੀਵਾਨਾ ਨਾਲ ਉਹ ਕਾਫੀ ਹਿੱਟ ਹੋ ਗਏ। ਫਿਰ ਉਹਨਾਂ ਨੇ ਡਰ, ਕਰਨ ਅਰਜੁਨ, ਬਾਜੀਗਰ ਵਰਗੀਆਂ ਫਿਲਮਾਂ ਕੀਤੀਆਂ।
Chennai Express, Jawan, Happy New Year ਵਰਗੀਆਂ ਫਿਲਮਾਂ ਨੇ ਸੌ ਕਰੋੜ ਤੋਂ ਜ਼ਿਆਦਾ ਦੀ ਕਮਾਈ ਕਰਕੇ ਹਿੱਟ ਬਣ ਗਈਆਂ। ਸ਼ਾਹਰੁਖ ਖਾਨ ਦੀ ਪਤਨੀ ਗੌਰੀ ਖਾਨ ਦਾ ਖੁਦ ਦਾ ਕਾਰੋਬਾਰ ਹੈ। ਉਹ ਇੰਟੀਰੀਅਰ ਡਿਜ਼ਾਈਨਰ ਹੈ। ਪਰਿਵਾਰ ਦੇ ਵਿੱਚ ਬੇਟਾ ਆਰਿਅਨ, ਬੇਟੀ ਸੁਹਾਨਾ ਅਤੇ ਛੋਟਾ ਬੇਟਾ ਅਬਰਾਮ ਹਨ। ਫਿਲਮਾਂ ਅਤੇ ਐਡਵਰਟਾਈਜ਼ਮੈਂਟ ਦੀ ਸ਼ੂਟਿੰਗ ਦੇ ਇਲਾਵਾ ਸ਼ਾਹਰੁਖ ਖਾਨ ਮੁੰਬਈ ਦੇ ਬਾਂਦਰਾ ਸਥਿਤ ਆਪਣੇ ਘਰ ਮੰਨਤ ਦੇ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣਾ ਪਸੰਦ ਕਰਦੇ ਹਨ। ਸ਼ਾਹਰੁਖ ਦਾ ਬੰਗਲਾ ਸਤਾਈ ਹਜ਼ਾਰ ਵਰਗ ਫੁੱਟ ਵਿੱਚ ਫੈਲਿਆ ਹੋਇਆ ਹੈ। ਘਰ ਦਾ ਹਰ ਹਿੱਸਾ ਖੂਬਸੂਰਤੀ ਨਾਲ ਡਿਜ਼ਾਈਨ ਕੀਤਾ ਗਿਆ ਹੈ। ਗੌਰੀ ਖਾਨ ਨੇ ਇਸ ਨੂੰ ਤਿਆਰ ਕੀਤਾ ਹੈ। ਇਸ ਨੂੰ ਉੱਨੀ ਸੌ ਵੀਹ ਦੇ ਦਹਾਕੇ ਦੀ ਇੱਕ ਨਵੀਂ ਲੁੱਕ ਦਿੱਤੀ ਗਈ ਹੈ। ਬਾਹਰਲਾ ਹਿੱਸਾ ਪੂਰੀ ਤਰ੍ਹਾਂ ਸਫੇਦ ਹੈ। ਉੱਥੇ ਘਰ ਦੇ ਅੰਦਰੂਨੀ ਹਿੱਸੇ ਵੀ ਇੱਕ ਥੀਮ ਤੇ ਆਧਾਰਿਤ ਹਨ। ਘਰ ਦੇ ਅੰਦਰ ਕਰੀਮ, ਭੂਰੇ ਰੰਗ ਦੇ ਨਿਊਟਰਲ ਰੰਗ ਦਿਖਾਈ ਦਿੰਦੇ ਹਨ। ਲੱਕੜ ਦਾ ਫਰਸ਼, ਬੇਜ ਰੰਗ ਦੀਆਂ ਦੀਵਾਰਾਂ ਹਨ। ਚਮੜੇ ਦੇ ਫਰਨੀਚਰ ਸ਼ਾਨਦਾਰ ਲੁੱਕ ਪੇਸ਼ ਕਰਦੇ ਹਨ। ਕਈ ਲੋਕਾਂ ਨੇ ਸ਼ਾਹਰੁਖ ਖਾਨ ਦੇ ਇਸ ਸਟਾਈਲ ਨੂੰ ਪਸੰਦ ਕੀਤਾ ਹੈ ਤੇ ਆਪਣੇ ਘਰਾਂ ਨੂੰ ਉਸੇ ਤਰ੍ਹਾਂ ਡਿਜ਼ਾਈਨ ਕੀਤਾ ਹੈ। ਇਸੇ ਤਰ੍ਹਾਂ ਉਹਨਾਂ ਦਾ ਆਫਿਸ ਵੀ ਹੈ, ਜਿਸ ਨੂੰ ਵੱਖ ਤਰ੍ਹਾਂ ਨਾਲ ਸ਼ਿੰਗਾਰਿਆ ਗਿਆ ਹੈ। ਇਸ ਮੰਨਤ ਬੰਗਲੇ ਤੋਂ ਇਲਾਵਾ ਸ਼ਾਹਰੁਖ ਖਾਨ ਦੇ ਹੋਰ ਵੀ ਬੰਗਲੇ ਹਨ। ਭਾਰਤ ਦੇ ਮਸ਼ਹੂਰ ਅਭਿਨੇਤਾ, ਮਹਾਨਾਇਕ ਕਹੇ ਜਾਣ ਵਾਲੇ ਅਮਿਤਾਭ ਬੱਚਨ ਇਕਿਆਸੀ ਸਾਲ ਦੇ ਹੋ ਚੁੱਕੇ ਹਨ। ਅਮਿਤਾਭ ਬੱਚਨ ਦੀ ਕੁੱਲ ਜਾਇਦਾਦ ਕਰੀਬ ਤਿੰਨ ਹਜ਼ਾਰ ਕਰੋੜ ਹੈ। ਮੁੰਬਈ ਦੇ ਜੂਹੂ ਇਲਾਕੇ ਵਿੱਚ ਅਮਿਤਾਭ ਬੱਚਨ ਰਹਿੰਦੇ ਹਨ ਤੇ ਉਹਨਾਂ ਦੇ ਘਰ ਦਾ ਨਾਮ ਜਲਸਾ ਹੈ। ਖਾਸ ਗੱਲ ਇਹ ਹੈ ਕਿ ਅਮਿਤਾਭ ਬੱਚਨ ਦੇ ਨਾਲ ਲੱਗਦੇ ਬੰਗਲਿਆਂ ਦੀ ਕੀਮਤ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਅਮਿਤਾਭ ਬੱਚਨ ਰਹਿੰਦੇ ਹਨ। ਬਾਲੀਵੁੱਡ ਦੇ ਮਹਾਨਾਇਕ ਅਮਿਤਾਭ ਬੱਚਨ ਜਿਸ ਬੰਗਲੇ ਵਿੱਚ ਰਹਿੰਦੇ ਹਨ, ਉਹ ਬੰਗਲਾ ਉਹਨਾਂ ਨੂੰ ਸੱਤੇ ਪੇ ਸੱਤਾ ਫਿਲਮ ਦੀ ਸਫਲਤਾ ਦੇ ਬਾਅਦ ਨਿਰਦੇਸ਼ਕ ਰਮੇਸ਼ ਸਿੱਪੀ ਨੇ ਗਿਫਟ ਵਜੋਂ ਦਿੱਤਾ ਸੀ। ਇਹ ਬੰਗਲਾ ਦੋ ਮੰਜ਼ਿਲਾ ਹੈ। ਇਹ ਜੇ ਡਬਲਿਊ ਮੈਰੀਅਟ ਜੂਹੂ ਮੁੰਬਈ ਦੇ ਨਜ਼ਦੀਕ ਸਥਿਤ ਹੈ। ਇਹ ਦਸ ਹਜ਼ਾਰ ਇੱਕ ਸੌ ਪੱਚੀ ਵਰਗ ਫੁੱਟ ਵਿੱਚ ਫੈਲਿਆ ਹੋਇਆ ਹੈ। ਅਮਿਤਾਭ ਬੱਚਨ ਇਸ ਘਰ ਦੇ ਵਿੱਚ ਤਿੰਨ ਦਹਾਕਿਆਂ ਤੋਂ ਜ਼ਿਆਦਾ ਸਮੇਂ ਤੋਂ ਰਹਿ ਰਹੇ ਹਨ। ਇਹ ਕਾਫੀ ਪੌਸ਼ ਇਲਾਕਾ ਹੈ। ਹਰ ਰੋਜ਼ ਅਮਿਤਾਭ ਬੱਚਨ ਦੇ ਘਰ ਦੇ ਸਾਹਮਣੇ ਅਣਗਿਣਤ ਉਹਨਾਂ ਦੇ ਚਹੇਤੇ ਉਹਨਾਂ ਦੀ ਝਲਕ ਪਾਉਣ ਲਈ ਖੜ੍ਹੇ ਰਹਿੰਦੇ ਹਨ। ਉੱਨੀ ਸੌ ਬਿਆਸੀ ਵਿੱਚ ਆਈ ਫਿਲਮ ਸੱਤੇ ਪੇ ਸੱਤਾ ਬਹੁਤ ਹਿੱਟ ਰਹੀ ਸੀ। ਇਸ ਫਿਲਮ ਨੇ ਬਹੁਤ ਵਪਾਰ ਕੀਤਾ, ਜਿਸ ਕਰਕੇ ਐਨ ਸੀ ਸਿੱਪੀ ਨੇ ਬਿਗ ਬੀ ਨੂੰ ਇਹ ਬੰਗਲਾ ਗਿਫਟ ਦੇ ਦਿੱਤਾ ਸੀ। ਇਸ ਬੰਗਲੇ ਦਾ ਨਾਂ ਪਹਿਲਾਂ ਮਨਸਾ ਸੀ, ਹਾਲਾਂਕਿ ਜੋਤਸ਼ੀ ਦੀ ਸਲਾਹ ਤੇ ਨਾਮ ਬਦਲ ਕੇ ਜਲਸਾ ਕਰ ਦਿੱਤਾ। ਇਸ ਬੰਗਲੇ ਦੇ ਵਿੱਚ ਕਈ ਬਾਲੀਵੁੱਡ ਦੀਆਂ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਹੈ, ਜਿਵੇਂ ਕਿ ਆਨੰਦ, ਚੁਪਕੇ ਚੁਪਕੇ, ਨਮਕ ਹਰਾਮ, ਸੱਤੇ ਪੇ ਸੱਤਾ ਆਦਿ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਹੈ। ਬਿਗ ਬੀ ਨੇ ਮੁੰਬਈ ਵਿੱਚ ਪਹਿਲਾਂ ਪ੍ਰਤੀਕਸ਼ਾ ਬੰਗਲਾ ਖਰੀਦਿਆ ਸੀ, ਜਿਸ ਵਿੱਚ ਉਹ ਆਪਣੇ ਮਾਂ ਬਾਬੂ ਜੀ ਦੇ ਨਾਲ ਰਹਿੰਦੇ ਸਨ।
ਇਸੇ ਬੰਗਲੇ ਵਿੱਚ ਅਭਿਸ਼ੇਕ ਬੱਚਨ ਅਤੇ ਸ਼ਵੇਤਾ ਬੱਚਨ ਦਾ ਬਚਪਨ ਬੀਤਿਆ ਹੈ। ਮਾਂ-ਬਾਪ ਦੇ ਜਾਣ ਦੇ ਬਾਅਦ ਜਲਸਾ ਵਿੱਚ ਸ਼ਿਫਟ ਹੋ ਗਏ, ਪਰ ਪਿੱਛੇ ਜਿਹੇ ਉਹਨਾਂ ਨੇ ਪ੍ਰਤੀਕਸ਼ਾ ਬੰਗਲਾ ਆਪਣੀ ਬੇਟੀ ਸ਼ਵੇਤਾ ਨੰਦਾ ਨੂੰ ਗਿਫਟ ਕਰ ਦਿੱਤਾ। ਇਹਦੇ ਨਾਲ ਹੀ ਵਿਦੇਸ਼ਾਂ ਵਿੱਚ ਵੀ ਉਹਨਾਂ ਦੀ ਕਾਫੀ ਪ੍ਰਾਪਰਟੀ ਹੈ। ਅਮਿਤਾਭ ਬੱਚਨ ਨੇ ਆਪਣੇ ਕੈਰੀਅਰ ਦੇ ਵਿੱਚ ਬਹੁਤ ਫਿਲਮਾਂ ਦਿੱਤੀਆਂ ਹਨ। ਕੋਈ ਅਜਿਹਾ ਵੀ ਸਮਾਂ ਆਇਆ ਜਦੋਂ ਉਹਨਾਂ ਦੀਆਂ ਗਿਆਰਾਂ ਫਿਲਮਾਂ ਲਗਾਤਾਰ ਬਾਕਸ ਆਫਿਸ ਤੇ ਫਲਾਪ ਹੋ ਗਈਆਂ, ਜਿਸ ਕਰਕੇ ਉਹਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਪਰ ਪ੍ਰਕਾਸ਼ ਮਹਿਰਾ ਦੀ ਫਿਲਮ ਜੰਜੀਰ ਤੋਂ ਉਹਨਾਂ ਦੀ ਜ਼ਿੰਦਗੀ ਸੰਵਰ ਗਈ, ਜਿਸ ਨੂੰ ਸਲੀਮ ਜਾਵੇਦ ਨੇ ਲਿਖਿਆ ਸੀ। ਹਾਲਾਂਕਿ ਇਹ ਫਿਲਮ ਪਹਿਲਾਂ ਰਾਜਕੁਮਾਰ, ਦੇਵਾਨੰਦ ਅਤੇ ਧਰਮਿੰਦਰ ਨੂੰ ਆਫਰ ਹੋਈ ਸੀ, ਪਰ ਤਿੰਨਾਂ ਨੇ ਇਸ ਫਿਲਮ ਨੂੰ ਕਰਨ ਤੋਂ ਮਨਾ ਕਰ ਦਿੱਤਾ। ਬਿਗ ਬੀ ਅਮਿਤਾਭ ਬੱਚਨ ਦੀ ਕਿਸਮਤ ਚਮਕ ਗਈ, ਕਿਉਂਕਿ ਇਸ ਨੇ ਬਾਕਸ ਆਫਿਸ ਤੇ ਰਿਕਾਰਡ ਤੋੜੇ ਸਨ। ਫਿਰ ਉਹਨਾਂ ਨੇ ਦੀਵਾਰ, ਸ਼ੋਲੇ, ਤਰਸ਼ੂਲ, ਮਜਬੂਰ, ਕਭੀ ਕਭੀ, ਹੇਰਾ ਫੇਰੀ, ਅਮਰ ਅਕਬਰ ਐਂਥਨੀ, ਖੂਨ ਪਸੀਨਾ, ਪਰਵਰਿਸ਼, ਕਸਮੇ ਵਾਦੇ, ਡੌਨ, ਮਿਸਟਰ ਨਟਵਰਲਾਲ, ਸੁਹਾਗ, ਦੋਸਤਾਨਾ, ਸ਼ਾਨ, ਲਵਾਰਿਸ, ਕਾਲੀਆ, ਨਮਕ ਹਲਾਲ, ਸ਼ਕਤੀ, ਕੁਲੀ ਆਦਿ ਕਈ ਸੁਪਰਹਿੱਟ ਫਿਲਮਾਂ ਦਿੱਤੀਆਂ। ਉਹਨਾਂ ਦੀ ਤਾਜ਼ਾ ਰਿਲੀਜ਼ ਫਿਲਮ ਦੋ ਅੱਠ ਨੌਂ ਅੱਠ ਏ ਡੀ ਨੇ ਬਾਰਾਂ ਸੌ ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ ਹੈ। ਅਮਿਤਾਭ ਬੱਚਨ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ। ਅਮਿਤਾਭ ਬੱਚਨ ਦਾ ਕਹਿਣਾ ਹੈ ਕਿ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਨਾ ਬਹੁਤ ਵਧੀਆ ਹੈ, ਜਿਸ ਕਰਕੇ ਉਹਨਾਂ ਦੀ ਤਮੰਨਾ ਹਮੇਸ਼ਾ ਰਹਿੰਦੀ ਹੈ ਕਿ ਵਧੀਆ ਪ੍ਰਾਪਰਟੀ ਤੇ ਇਨਵੈਸਟ ਕੀਤਾ ਜਾਵੇ, ਕਿਉਂਕਿ ਇਹ ਹਮੇਸ਼ਾ ਵੱਧਦੀ ਰਹਿੰਦੀ ਹੈ। ਦਿੱਗਜ ਅਭਿਨੇਤਾ ਸਦਾਬਹਾਰ ਧਰਮਿੰਦਰ ਬੇਸ਼ੱਕ ਅੱਜਕੱਲ੍ਹ ਫਿਲਮਾਂ ਦੇ ਵਿੱਚ ਘੱਟ ਦਿਖਾਈ ਦਿੰਦੇ ਹਨ, ਲੇਕਿਨ ਉਹ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹਨ। ਜ਼ਿਆਦਾਤਰ ਉਹ ਸਮਾਂ ਆਪਣਾ ਆਪਣੇ ਫਾਰਮ ਹਾਊਸ ਤੇ ਬਿਤਾਉਂਦੇ ਹਨ। ਆਪਣੇ ਆਪ ਨੂੰ ਜ਼ਮੀਨ ਨਾਲ ਜੁੜਿਆ ਅਭਿਨੇਤਾ ਕਹਿੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਇਸ ਮਿੱਟੀ ਦੇ ਨਾਲ ਬਹੁਤ ਪਿਆਰ ਹੈ। ਅੱਜਕੱਲ੍ਹ ਜਦੋਂ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਤਸਵੀਰਾਂ ਦੇਖੀਆਂ ਜਾਂਦੀਆਂ ਹਨ ਤਾਂ ਉਹ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਦਿਖਾਈ ਦਿੰਦੇ ਹਨ। ਅੱਜਕੱਲ੍ਹ ਉਹ ਸਬਜ਼ੀਆਂ ਉਗਾ ਰਹੇ ਹਨ। ਫਾਰਮ ਹਾਊਸ ਤੇ ਬਣਿਆ ਉਹਨਾਂ ਦਾ ਬੰਗਲਾ ਬਿਲਕੁਲ ਰਾਇਲ ਲੁੱਕ ਦਾ ਹੈ, ਜੋ ਕਈ ਵਾਰ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕਰ ਚੁੱਕੇ ਹਨ। ਧਰਮਿੰਦਰ ਨੇ ਅਰਜੁਨ ਹਿੰਗੋਰਾਨੀ ਦੀ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਵਿੱਚ ਉੱਨੀ ਸੌ ਸੱਠ ਵਿੱਚ ਬਾਲੀਵੁੱਡ ਵਿੱਚ ਡੈਬਿਊ ਕੀਤਾ ਸੀ। ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਉਹਨਾਂ ਦੀ ਗਿਣਤੀ ਬਹੁਤ ਵਧੀਆ ਸੋਹਣੇ ਕਲਾਕਾਰਾਂ ਵਿੱਚ ਕੀਤੀ ਜਾਂਦੀ ਸੀ। ਉਹ ਕਈ ਵਾਰ ਆਪਣੇ ਘਰ ਦਾ ਵੀਡੀਓ ਸ਼ੇਅਰ ਕਰ ਚੁੱਕੇ ਹਨ। ਉਹਨਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਲੋਨਾਵਾਲਾ ਦੇ ਕੋਲ ਫਾਰਮ ਹਾਊਸ ਹੈ ਜੋ ਕਰੀਬ ਗਿਆਰਾਂ ਏਕੜ ਵਿੱਚ ਫੈਲਿਆ ਹੋਇਆ ਹੈ। ਇਸ ਦੀ ਕੀਮਤ ਵੀ ਕਰੋੜਾਂ ਰੁਪਏ ਹੈ।
ਇਸ ਦੇ ਇਲਾਵਾ ਮੁੰਬਈ ਦੇ ਵਿੱਚ ਉਹਨਾਂ ਦੇ ਦੋ ਬੰਗਲੇ ਹਨ। ਇੱਕ ਬੰਗਲਾ ਜੂਹ ਵਿੱਚ ਹੈ, ਜਿਸ ਦੀ ਕੀਮਤ ਨੱਬੇ ਕਰੋੜ ਹੈ ਤੇ ਦੂਸਰਾ ਗੋਰੇਗਾਂਵ ਵਿੱਚ, ਜਿਸ ਦੀ ਕੀਮਤ ਢਾਈ ਕਰੋੜ ਹੈ। ਪਚਾਸੀ ਸਾਲ ਦੇ ਧਰਮਿੰਦਰ ਹੁਣ ਫਿਲਮੀ ਦੁਨੀਆ ਤੋਂ ਦੂਰ ਰਹਿ ਕੇ ਲੋਨਾਵਾਲਾ ਆਪਣੇ ਫਾਰਮ ਹਾਊਸ ਵਿੱਚ ਹਮੇਸ਼ਾ ਬਿਜੀ ਦਿਖਾਈ ਦਿੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਮੈਂ ਖੇਤੀ ਨਾਲ ਜੁੜਿਆ ਬੰਦਾ ਹਾਂ। ਮੈਂ ਹਮੇਸ਼ਾ ਔਰਗੈਨਿਕ ਖੇਤੀ ਕਰਦਾ ਹਾਂ, ਜੋ ਮੈਨੂੰ ਬਹੁਤ ਵਧੀਆ ਲੱਗਦੀ ਹੈ। ਮੇਰੇ ਫਾਰਮ ਹਾਊਸ ਦੇ ਵਿੱਚ ਰੌਕ ਗਾਰਡਨ, ਫਲਦਾਰ ਪੇੜ ਹਨ ਅਤੇ ਕਈ ਗਾਵਾਂ ਤੇ ਮੱਝਾਂ ਹਨ। ਡ੍ਰੀਮ ਗਰਲ ਕਹੀ ਜਾਣ ਵਾਲੀ ਹੇਮਾ ਮਾਲਿਨੀ ਬਹੱਤਰ ਸਾਲ ਦੇ ਹੋ ਗਏ ਹਨ। ਉਹਨਾਂ ਦਾ ਜਨਮ ਸੋਲਾਂ ਅਕਤੂਬਰ ਉੱਨੀ ਸੌ ਅਠਤਾਲੀ ਨੂੰ ਅਮਕੁਦੀ, ਤਾਮਿਲਨਾਡੂ ਵਿੱਚ ਹੋਇਆ। ਹੇਮਾ ਮਾਲਿਨੀ ਨੇ ਬਹੁਤ ਸਾਰੀਆਂ ਬਲੌਕਬਸਟਰ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹ ਇੱਕ ਕਲਾਸੀਕਲ ਡਾਂਸਰ ਅਤੇ ਦੁਨੀਆ ਭਰ ਵਿੱਚ ਸਟੇਜ ਸ਼ੋਅ ਕਰ ਚੁੱਕੇ ਹਨ। ਉਹਨਾਂ ਨੂੰ ਪਹਿਲਾ ਮੌਕਾ ਸਪਨੋਂ ਕਾ ਸੌਦਾਗਰ ਵਿੱਚ ਉੱਨੀ ਸੌ ਅਠਾਹਠ ਵਿੱਚ ਮਿਲਿਆ ਸੀ। ਪਹਿਲਾਂ ਜਿਸ ਘਰ ਵਿੱਚ ਹੇਮਾ ਮਾਲਿਨੀ ਇਕੱਲੇ ਰਹਿੰਦੇ ਸਨ, ਉਸ ਬੰਗਲੇ ਨੂੰ ਤੀਹ ਸਾਲ ਪਹਿਲਾਂ ਆਪਣੇ ਪਤੀ ਧਰਮਿੰਦਰ ਦੇ ਨਾਲ ਮਿਲ ਕੇ ਖਰੀਦਿਆ ਸੀ। ਹੇਮਾ ਮਾਲਿਨੀ ਦਾ ਇਹ ਬੰਗਲਾ ਬਹੁਤ ਵਧੀਆ ਹੈ। ਆਪਣੀਆਂ ਦੋਵੇਂ ਬੇਟੀਆਂ ਦੀ ਸ਼ਾਦੀ ਇਸੇ ਬੰਗਲੇ ਵਿੱਚ ਕੀਤੀ ਹੈ। ਹੇਮਾ ਮਾਲਿਨੀ ਦੇ ਕੋਲ ਬਹੁਤ ਸਾਰੀਆਂ ਲਗਜ਼ਰੀ ਗੱਡੀਆਂ ਹਨ। ਸਾਲ ਦੋ ਹਜ਼ਾਰ ਤਿੰਨ ਵਿੱਚ ਰਾਜ ਸਭਾ 'ਚ ਜਾਣ ਦੇ ਬਾਅਦ ਦੋ ਹਜ਼ਾਰ ਚਾਰ ਵਿੱਚ ਹੇਮਾ ਮਾਲਿਨੀ ਨੇ ਭਾਜਪਾ ਜੁਆਇਨ ਕੀਤੀ। ਸੱਤਰ ਅਤੇ ਅੱਸੀ ਦੇ ਦਹਾਕੇ ਵਿੱਚ ਜੋ ਹੇਮਾ ਮਾਲਿਨੀ ਨੇ ਐਕਟਿੰਗ ਕੀਤੀ, ਜਿਸ ਕਰਕੇ ਉਹਨਾਂ ਨੂੰ ਡ੍ਰੀਮ ਗਰਲ ਦਾ ਖਿਤਾਬ ਮਿਲਿਆ। ਉਹਨਾਂ ਨੇ ਆਪਣੇ ਬੰਗਲੇ ਦੇ ਵਿੱਚ ਆਲੀਸ਼ਾਨ ਚੀਜ਼ਾਂ ਨੂੰ ਰੱਖਿਆ ਹੈ ਅਤੇ ਵਧੀਆ ਢੰਗ ਨਾਲ ਸਜਾਇਆ ਗਿਆ ਹੈ। ਉਹਨਾਂ ਦੇ ਘਰ ਵਿੱਚ ਵੱਡੀਆਂ-ਵੱਡੀਆਂ ਪੇਂਟਿੰਗ ਦਿਖਾਈ ਦਿੰਦੀਆਂ ਹਨ। ਡਰਾਇੰਗ ਰੂਮ ਵਿੱਚ ਵੱਡੇ-ਵੱਡੇ ਵੱਖ-ਵੱਖ ਰੰਗਾਂ ਦੇ ਸੋਫੇ ਵੀ ਰੱਖੇ ਹੋਏ ਹਨ। ਹੇਮਾ ਮਾਲਿਨੀ ਦੇ ਘਰ ਵਿੱਚ ਵੱਡੀਆਂ-ਵੱਡੀਆਂ ਕੱਚ ਦੀਆਂ ਖਿੜਕੀਆਂ ਹਨ, ਜਿਸ ਤੋਂ ਬਾਹਰ ਦਾ ਨਜ਼ਾਰਾ ਬਹੁਤ ਵਧੀਆ ਦਿਖਾਈ ਦਿੰਦਾ ਹੈ। ਇਸ ਦੇ ਇਲਾਵਾ ਹੇਮਾ ਮਾਲਿਨੀ ਨੇ ਇੱਕ ਹੋਰ ਵੀ ਘਰ ਖਰੀਦਿਆ ਹੈ। ਸੁਪਰਸਟਾਰ ਆਮੀਰ ਖਾਨ ਜਿੱਥੇ ਫਿਲਮਾਂ ਸੋਚ ਸਮਝ ਕੇ ਕਰਦੇ ਹਨ, ਇਸੇ ਤਰ੍ਹਾਂ ਉਹਨਾਂ ਨੇ ਪ੍ਰਾਪਰਟੀ ਦੇ ਵਿੱਚ ਵੀ ਸੋਚ ਸਮਝ ਕੇ ਹੀ ਇਨਵੈਸਟ ਕੀਤਾ ਹੋਇਆ ਹੈ। ਆਮੀਰ ਖਾਨ ਦਾ ਬੰਗਲਾ ਪਾਲੀ ਹਿੱਲ ਸਥਿਤ ਹੈ। ਆਮੀਰ ਖਾਨ ਦਾ ਕਹਿਣਾ ਹੈ ਕਿ ਜਦੋਂ ਮੈਂ ਸਿਰਫ ਗਿਆਰਾਂ ਮਹੀਨੇ ਦਾ ਸੀ, ਇਸੇ ਬਿਲਡਿੰਗ ਵਿੱਚ ਰਹਿੰਦਾ ਆ ਰਿਹਾ ਹਾਂ। ਆਮੀਰ ਖਾਨ ਦੇ ਘਰ ਦੇ ਚਾਰੇ ਪਾਸੇ ਹਰਿਆਲੀ ਹੈ। ਇੱਕ ਦਿਹਾਤੀ ਲੱਕੜੀ ਦੇ ਦਰਵਾਜ਼ੇ ਨਾਲ ਜਦੋਂ ਅੰਦਰ ਪ੍ਰਵੇਸ਼ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਦੋ ਪਿਆਰੇ ਡੌਗ ਮਹਿਮਾਨਾਂ ਦਾ ਸਵਾਗਤ ਕਰਦੇ ਹਨ। ਲਿਵਿੰਗ ਏਰੀਆ ਵਿੱਚ ਚੌੜੀਆਂ ਕੱਚ ਦੀਆਂ ਖਿੜਕੀਆਂ, ਲੱਕੜੀ ਦਾ ਫਰਨੀਚਰ, ਵਧੀਆ ਪੇਂਟਿੰਗ, ਆਲੀਸ਼ਾਨ ਸੋਫੇ ਬਹੁਤ ਵਧੀਆ ਲੱਗਦੇ ਹਨ। ਇਹਨਾਂ ਦੀ ਬਾਲਕੋਨੀ ਬਹੁਤ ਵਧੀਆ ਹੈ। ਬਾਹਰ ਦਾ ਨਜ਼ਾਰਾ ਬਿਲਕੁਲ ਖੰਡਾਲਾ ਵਰਗਾ ਲੱਗਦਾ ਹੈ। ਪੰਜ ਹਜ਼ਾਰ ਵਰਗ ਫੁੱਟ ਵਿੱਚ ਫੈਲੇ ਦੋ ਮੰਜ਼ਲਾਂ ਵਾਲੇ ਇਸ ਬੰਗਲੇ ਦੀ ਕੀਮਤ ਸੱਠ ਕਰੋੜ ਤੋਂ ਜ਼ਿਆਦਾ ਹੈ। ਇੱਥੇ ਇਹਨਾਂ ਦਾ ਆਫਿਸ ਵੀ ਹੈ। ਪਾਲੀ ਹਿੱਲ ਇਲਾਕਾ ਅਜਿਹਾ ਹੈ ਜਿੱਥੇ ਮੁੰਬਈ ਦੇ ਫਿਲਮੀ ਸਿਤਾਰੇ ਕਾਫੀ ਰਹਿੰਦੇ ਹਨ। ਮੁੰਬਈ ਦਾ ਇਹ ਹਿੱਸਾ ਕਾਫੀ ਸ਼ਾਂਤੀ ਵਾਲਾ ਹੈ।
ਆਮਿਰ ਖਾਨ ਦਾ ਮੁੰਬਈ ਦੇ ਕੋਲ ਇੱਕ ਖੂਬਸੂਰਤ ਹਿੱਲ ਸਟੇਸ਼ਨ ਪੰਚਗਨੀ ਤੇ ਫਾਰਮ ਹਾਊਸ ਵੀ ਹੈ। ਇਸ ਅਪਾਰਟਮੈਂਟ ਦੇ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਹਨ। ਹਰ ਤਰ੍ਹਾਂ ਦਾ ਪ੍ਰਬੰਧ ਅਪਾਰਟਮੈਂਟ ਵਿੱਚ ਕੀਤਾ ਗਿਆ ਹੈ। ਆਮਿਰ ਖਾਨ ਦੀ ਕੁੱਲ ਪ੍ਰਾਪਰਟੀ ਪੰਦਰਾਂ ਸੌ ਕਰੋੜ ਤੋਂ ਵੱਧ ਹੈ। ਆਮਿਰ ਖਾਨ ਪ੍ਰੋਡਕਸ਼ਨ ਕਈ ਫਿਲਮਾਂ ਦਾ ਨਿਰਮਾਣ ਕਰ ਚੁੱਕੀ ਹੈ। ਉਹਨਾਂ ਦੀ ਹਾਲੀਆ ਰਿਲੀਜ਼ ਫਿਲਮ ਸਿਤਾਰੇ ਜ਼ਮੀਨ ਪਰ ਨੇ ਰਿਕਾਰਡ ਤੋੜਿਆ ਹੈ। ਇਹ ਫਿਲਮ ਵੀਹ ਜੂਨ ਨੂੰ ਰਿਲੀਜ਼ ਹੋਈ ਸੀ। ਬਾਲੀਵੁੱਡ ਦੇ ਪ੍ਰਸਿੱਧ ਸਿਤਾਰੇ ਅਜੇ ਦੇਵਗਨ, ਜਿਨ੍ਹਾਂ ਦਾ ਅਸਲ ਨਾਂ ਵਿਸ਼ਾਲ ਵੀਰੂ ਦੇਵਗਨ ਹੈ, ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਅਜੇ ਦੇਵਗਨ ਦਾ ਕਾਫੀ ਲੰਬਾ ਕੈਰੀਅਰ ਹੈ, ਜਿਸ ਨੇ ਸੌ ਤੋਂ ਜ਼ਿਆਦਾ ਫਿਲਮਾਂ ਵਿੱਚ ਕੰਮ ਕੀਤਾ ਹੈ। ਅਜੇ ਦੇਵਗਨ ਦੇ ਘਰ ਦਾ ਨਾਂ ਸ਼ਿਵ ਸ਼ਕਤੀ ਹੈ। ਅਜੇ ਦੇਵਗਨ ਨੇ ਉੱਨੀ ਸੌ ਨੜਿਨਵੇਂ ਵਿੱਚ ਕਾਜੋਲ ਨਾਲ ਵਿਆਹ ਕੀਤਾ। ਅਜੇ ਦੇਵਗਨ ਦੀ ਬੇਟੀ ਨਿਸਾ ਤੇ ਬੇਟਾ ਯੁਗ ਹਨ। ਇਹਨਾਂ ਦਾ ਇਹ ਬੰਗਲਾ ਜੂਹੂ ਵਿੱਚ ਸਥਿਤ ਹੈ। ਇਸ ਬੰਗਲੇ ਦੇ ਵਿੱਚ ਕਈ ਸ਼ਾਹੀ ਕੰਮ ਕੀਤੇ ਗਏ ਹਨ। ਇਸ ਬੰਗਲੇ ਦੀ ਕੀਮਤ ਸੱਠ ਕਰੋੜ ਤੋਂ ਜ਼ਿਆਦਾ ਹੈ। ਅਜੇ ਦੇਵਗਨ ਦੇ ਬੰਗਲੇ ਦੇ ਨਾਲ ਅਮਿਤਾਭ ਬੱਚਨ, ਰਿਤਿਕ ਰੋਸ਼ਨ, ਆਲੀਆ ਭੱਟ, ਸੋਨਾਕਸ਼ੀ ਸਿਨਹਾ, ਧਰਮਿੰਦਰ ਵਰਗੀਆਂ ਪ੍ਰਸਿੱਧ ਹਸਤੀਆਂ ਦੇ ਵੀ ਬੰਗਲੇ ਹਨ। ਇਹਨਾਂ ਦਾ ਇਹ ਬੰਗਲਾ ਚੰਦਨ ਸਿਨੇਮਾ ਦੇ ਕੋਲ ਹੈ। ਇਹਨਾਂ ਦੇ ਬੰਗਲੇ ਵਿੱਚ ਲੱਕੜ ਦਾ ਬਹੁਤ ਵਧੀਆ ਕੰਮ ਕੀਤਾ ਗਿਆ ਹੈ। ਇਹਨਾਂ ਦੇ ਬੰਗਲੇ ਵਿੱਚ ਅਜਿਹਾ ਰੂਮ ਵੀ ਬਣਾਇਆ ਗਿਆ ਹੈ ਜਿੱਥੇ ਆਰਾਮ ਨਾਲ ਸ਼ੂਟਿੰਗ ਅਤੇ ਤਸਵੀਰਾਂ ਖਿਚਾਈਆਂ ਜਾ ਸਕਦੀਆਂ ਹਨ। ਅਕਸਰ ਅਜੇ ਦੇਵਗਨ ਜਦੋਂ ਫੋਟੋ ਸ਼ੂਟ ਖਾਸ ਕਰਨਾ ਹੋਵੇ ਤਾਂ ਇੱਥੇ ਕਰਦਾ ਹੈ। ਹਰਿਆਲੀ ਨਾਲ ਘਿਰਿਆ ਅਜੇ ਦੇਵਗਨ ਦਾ ਇਹ ਬੰਗਲਾ ਬਹੁਤ ਵਧੀਆ ਹੈ। ਅਕਸਰ ਕਾਜੋਲ, ਅਜੇ ਦੇਵਗਨ, ਨਿਸਾ ਦੇ ਇੰਸਟਾਗ੍ਰਾਮ ਤੇ ਅਕਾਊਂਟ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਕਾਜੋਲ ਨੇ ਮੁੰਬਈ ਦੇ ਗੋਰੇਗਾਂਵ ਸਥਿਤ ਇਲਾਕੇ ਵਿੱਚ ਤਕਰੀਬਨ ਉਨੱਤੀ ਕਰੋੜ ਦਾ ਇੱਕ ਬੰਗਲਾ ਖਰੀਦਿਆ ਹੈ। ਇਹ ਸੌਦਾ ਪੈਂਹਠ ਹਜ਼ਾਰ ਨੌ ਸੌ ਚਾਲੀ ਰੁਪਏ ਪ੍ਰਤੀ ਵਰਗ ਫੁੱਟ ਦੇ ਹਿਸਾਬ ਨਾਲ ਖਰੀਦਿਆ ਗਿਆ ਹੈ, ਜਿਸ ਦੀ ਇੱਕ ਕਰੋੜ ਬਹੱਤਰ ਲੱਖ ਦੀ ਸਟੈਂਪ ਡਿਊਟੀ ਵੀ ਚੁਕਾਈ ਗਈ ਹੈ। ਇਸ ਤੋਂ ਪਹਿਲਾਂ ਵੀ ਕਾਜੋਲ ਦੇ ਕੋਲ ਆਪਣੀ ਖੁਦ ਦੀ ਪ੍ਰਾਪਰਟੀ ਹੈ। ਅਜੇ ਦੇਵਗਨ ਦੇ ਘਰ ਜਿੱਥੇ ਵਧੀਆ ਬੰਗਲਾ ਹੈ, ਉੱਥੇ ਆਲੀਸ਼ਾਨ ਕਾਰਾਂ ਵੀ ਹਨ। ਉਹਨਾਂ ਦਾ ਖੁਦ ਕਵਿਤਾ ਐਡੀਟਿੰਗ ਰੂਮ ਹੈ, ਜਿੱਥੇ ਐਡੀਟਿੰਗ ਤੋਂ ਲੈ ਕੇ ਹਰ ਟੈਕਨੀਕਲ ਕੰਮ ਹੁੰਦਾ ਹੈ।
ਅਠਤਾਲੀ ਸਾਲ ਦੇ ਰਿਤਿਕ ਰੋਸ਼ਨ ਵੀ ਕਾਫੀ ਮਸ਼ਹੂਰ ਹਨ, ਜਿਸ ਨੇ ਬਹੁਤ ਸਾਰੀਆਂ ਫਿਲਮਾਂ ਹਿੱਟ ਦਿੱਤੀਆਂ ਹਨ। ਇੱਕੀ ਸਾਲਾਂ ਤੋਂ ਉਹ ਬਾਲੀਵੁੱਡ ਵਿੱਚ ਆਪਣੀ ਅਲੱਗ ਪਹਿਚਾਣ ਬਣਾ ਚੁੱਕੇ ਹਨ। ਵਾਰ ਵਰਗੀਆਂ ਤਿੰਨ ਸੌ ਕਰੋੜੀ ਫਿਲਮਾਂ ਤੋਂ ਇਲਾਵਾ ਰਿਤਿਕ ਰੋਸ਼ਨ ਨੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਰਿਤਿਕ ਰੋਸ਼ਨ ਦੇ ਘਰ ਦੀ ਕੀਮਤ ਸੌ ਕਰੋੜ ਤੋਂ ਵੱਧ ਹੈ। ਰਿਤਿਕ ਰੋਸ਼ਨ ਦਾ ਜੂਹੂ ਵਰਸੋਵਾ ਲਿੰਕ ਰੋਡ ਤੇ ਦੋ ਅਪਾਰਟਮੈਂਟ ਹਨ। ਸੀ ਫੇਸਿੰਗ ਵਿੱਚ ਚੌਦਾਂ, ਪੰਦਰਵਾਂ, ਸੋਲ੍ਹਵਾਂ ਫਲੈਟ ਰਿਤਿਕ ਰੋਸ਼ਨ ਦਾ ਹੈ। ਇਹ ਅਠੱਤੀ ਹਜ਼ਾਰ ਵਰਗ ਫੁੱਟ ਵਿੱਚ ਫੈਲਿਆ ਹੋਇਆ ਹੈ। ਰਿਤਿਕ ਰੋਸ਼ਨ ਦੇ ਘਰ ਦੇ ਲਈ ਦਸ ਪਾਰਕਿੰਗ ਸਪੌਟ ਵੀ ਹਨ। ਰਿਤਿਕ ਰੋਸ਼ਨ ਨੇ ਇੱਕ ਡਿਊਪਲੈਕਸ ਬਣਾਇਆ ਹੈ, ਜਿਸ ਤੇ ਸਤਾਹਠ ਕਰੋੜ ਖਰਚੇ ਹਨ। ਉੱਥੇ ਚੌਦ੍ਹਵੀਂ ਮੰਜ਼ਿਲ ਤੇ ਅਪਾਰਟਮੈਂਟ ਦੇ ਲਈ ਉਸਨੇ ਤੀਹ ਕਰੋੜ ਦਾ ਭੁਗਤਾਨ ਕੀਤਾ ਹੈ। ਰਿਤਿਕ ਰੋਸ਼ਨ ਦਾ ਲੋਨਾਵਾਲਾ ਵਿੱਚ ਸੱਤ ਏਕੜ ਵਿੱਚ ਫੈਲਿਆ ਫਾਰਮ ਹਾਊਸ ਵੀ ਹੈ। ਰਣਵੀਰ ਕਪੂਰ ਅਤੇ ਆਲੀਆ ਭੱਟ ਜਲਦੀ ਹੀ ਆਪਣੇ ਨਵੇਂ ਘਰ ਵਿੱਚ ਸ਼ਿਫਟ ਹੋਣ ਵਾਲੇ ਹਨ। ਇਹਨਾਂ ਦੋਵਾਂ ਨੇ ਮੁੰਬਈ ਦੇ ਵਾਸਤੂ ਬਿਲਡਿੰਗ ਵਿੱਚ ਵਿਆਹ ਕੀਤਾ ਸੀ। ਹੁਣ ਉਹ ਆਪਣੇ ਨਵੇਂ ਆਸ਼ਿਆਨੇ ਵਿੱਚ ਸ਼ਿਫਟ ਹੋਣ ਦੀ ਤਿਆਰੀ ਕਰ ਰਹੇ ਹਨ। ਇਹਨਾਂ ਦੇ ਬੰਗਲੇ ਦੀ ਕੀਮਤ ਦੋ ਸੌ ਪੰਜਾਹ ਕਰੋੜ ਹੈ। ਇਹ ਬੰਗਲਾ ਕਪੂਰ ਖਾਨਦਾਨ ਦੇ ਕਾਫੀ ਨਜ਼ਦੀਕ ਹੈ। ਇਹ ਰਾਜ ਕਪੂਰ ਅਤੇ ਉਹਨਾਂ ਦੀ ਪਤਨੀ ਕ੍ਰਿਸ਼ਨਾ ਰਾਜ ਕਪੂਰ ਦਾ ਘਰ ਸੀ, ਜੋ ਬਾਅਦ ਵਿੱਚ ਨੀਤੂ ਕਪੂਰ ਅਤੇ ਰਿਸ਼ੀ ਕਪੂਰ ਨੂੰ ਦਿੱਤਾ ਗਿਆ ਸੀ। ਹੁਣ ਇਸ ਘਰ ਦੇ ਵਿੱਚ ਰਣਵੀਰ ਕਪੂਰ ਅਤੇ ਆਲੀਆ ਭੱਟ ਰਹਿਣਗੇ। ਇਸ ਬੰਗਲੇ ਨੂੰ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਇਸ ਬੰਗਲੇ ਦਾ ਨਾਮ ਰਣਵੀਰ ਕਪੂਰ ਆਲੀਆ ਭੱਟ ਹਾਊਸ ਦਿੱਤਾ ਗਿਆ ਹੈ। ਬੰਗਲੇ ਦਾ ਡਿਜ਼ਾਈਨ ਗ੍ਰੇ ਅਤੇ ਆਫ ਵਾਈਟ ਕਲਰ ਦਾ ਹੈ। ਗੌਰੀ ਖਾਨ ਨੇ ਇੰਟੀਰੀਅਰ ਦਾ ਸਾਰਾ ਕੰਮ ਕੀਤਾ ਹੈ। ਰਣਵੀਰ ਅਤੇ ਆਲੀਆ ਦਾ ਇਹ ਘਰ ਕਲਾਸਿਕ ਯੂਰਪੀ ਸ਼ੈਲੀ ਦਾ ਇੱਕ ਵਧੀਆ ਮਿਸ਼ਰਣ ਹੈ। ਬੰਗਲੇ ਤੋਂ ਬਾਹਰ ਹਰਿਆਲੀ ਦਿਖਾਈ ਦਿੰਦੀ ਹੈ ਅਤੇ ਵਾਤਾਵਰਨ ਸ਼ਾਂਤ ਹੈ। ਜਿੱਥੇ ਸ਼ਾਨਦਾਰ ਬੰਗਲਾ ਹੈ, ਰਣਵੀਰ ਦੇ ਕੋਲ ਵਧੀਆ ਕਈ ਕਾਰਾਂ ਹਨ। ਬਾਲੀਵੁੱਡ ਦੀ ਲੀਜੈਂਡ ਐਕਟਰੈਸ ਰੇਖਾ ਬਾਂਦਰਾ ਦੇ ਬੈਂਡਸਟੈਂਡ ਤੇ ਰਹਿੰਦੀ ਹੈ। ਉਹਨਾਂ ਦੇ ਬੰਗਲੇ ਦਾ ਨਾਂ ਸਵੇਰਾ ਹੈ, ਜਿਸ ਨੂੰ ਦੂਰ-ਦੂਰ ਤੋਂ ਲੋਕ ਦੇਖਣ ਆਉਂਦੇ ਹਨ। ਇਸ ਬੰਗਲੇ ਦੀ ਕੀਮਤ ਸੌ ਕਰੋੜ ਤੋਂ ਵੱਧ ਹੈ। ਘਰ ਦੀ ਐਂਟਰੀ ਇੱਕ ਛਤਰੀ ਵਰਗੀ ਡਿਜ਼ਾਈਨ ਨਾਲ ਬਣੀ ਹੋਈ ਹੈ, ਜੋ ਇਸ ਬੰਗਲੇ ਦੀ ਖੂਬਸੂਰਤੀ ਨੂੰ ਚਾਰ ਚੰਦ ਲਾਉਂਦੀ ਹੈ। ਇਹ ਡਿਜ਼ਾਈਨ ਰੇਖਾ ਦੀ ਫਿਲਮ ਉਮਰਾਓ ਜਾਨ ਦੀ ਯਾਦ ਦਿਲਾਉਂਦਾ ਹੈ। ਇੱਥੇ ਕੁਝ ਤਸਵੀਰਾਂ ਸਫੇਦ ਹਨ ਅਤੇ ਘਰ ਅੰਦਰ ਰੋਸ਼ਨੀ ਦੇ ਲਈ ਖਿੜਕੀਆਂ ਖਾਸ ਤੌਰ ਤੇ ਡਿਜ਼ਾਈਨ ਕੀਤੀਆਂ ਗਈਆਂ ਹਨ। ਰੇਖਾ ਦੇ ਗੁਆਂਢ ਵਿੱਚ ਸ਼ਾਹਰੁਖ ਖਾਨ ਅਤੇ ਸਲਮਾਨ ਖਾਨ ਰਹਿੰਦੇ ਹਨ। ਇਹ ਬੰਗਲਾ ਉੱਨੀ ਸੌ ਨੱਬੇ ਵਿੱਚ ਰੇਖਾ ਨੇ ਖਰੀਦਿਆ ਸੀ।
ਇਹ ਸਿਰਫ ਬੰਗਲਾ ਨਹੀਂ, ਸਗੋਂ ਰੇਖਾ ਦੀ ਸ਼ਾਹੀ ਅਤੇ ਸ਼ਾਨੋ ਸ਼ੌਕਤ ਭਰੀ ਜ਼ਿੰਦਗੀ ਦੀ ਇੱਕ ਝਲਕ ਵੀ ਦਿਖਾਉਂਦਾ ਹੈ। ਰੇਖਾ ਦੇ ਘਰ ਦੇ ਅੰਦਰ ਲੱਕੜੀ ਦਾ ਫਰਨੀਚਰ, ਚਮਕਦਾਰ ਰੰਗ, ਭਾਰਤੀ ਹੈਂਡੀਕ੍ਰਾਫਟ ਦੀਆਂ ਖੂਬਸੂਰਤ ਤਸਵੀਰਾਂ ਦੇਖਣ ਨੂੰ ਮਿਲਦੀਆਂ ਹਨ ਅਤੇ ਹਰ ਕੋਨਾ ਸਜਿਆ ਦਿਖਾਈ ਦੇਵੇਗਾ। ਰੇਖਾ ਦੇ ਕੋਲ ਬਹੁਤ ਮਹਿੰਗੀਆਂ-ਮਹਿੰਗੀਆਂ ਗੱਡੀਆਂ ਹਨ। ਬੇਸ਼ੱਕ ਰੇਖਾ ਫਿਲਮਾਂ ਦੇ ਵਿੱਚ ਬਹੁਤ ਘੱਟ ਕੰਮ ਕਰਦੀ ਹੈ, ਲੇਕਿਨ ਹਮੇਸ਼ਾ ਲਾਈਮਲਾਈਟ ਵਿੱਚ ਬਣੀ ਰਹਿੰਦੀ ਹੈ। ਬੰਗਲਿਆਂ ਅਤੇ ਫਲੈਟਸ ਦੇ ਕਿਰਾਏ ਦੇ ਇਲਾਵਾ ਰੇਖਾ ਇਵੈਂਟਸ ਅਤੇ ਅਵਾਰਡ ਸ਼ੋਅ ਵਿੱਚ ਹਿੱਸਾ ਲੈ ਕੇ ਕਰੋੜਾਂ ਰੁਪਏ ਚਾਰਜ ਕਰਦੀ ਹੈ। ਸ਼ਿਲਪਾ ਸ਼ੈਟੀ ਦੇ ਬੰਗਲੇ ਦੀ ਕੀਮਤ ਸੌ ਕਰੋੜ ਹੈ। ਉਹ ਆਪਣੇ ਪਤੀ ਅਤੇ ਬਿਜ਼ਨਸਮੈਨ ਰਾਜ ਕੁੰਦਰਾ ਦੇ ਇਲਾਵਾ ਦੋ ਬੱਚਿਆਂ ਦੇ ਨਾਲ ਰਹਿ ਰਹੀ ਹੈ। ਮੁੰਬਈ ਦੇ ਪੌਸ਼ ਇਲਾਕੇ ਜੂਹੂ ਦੇ ਵਿੱਚ ਸ਼ਿਲਪਾ ਅਤੇ ਰਾਜ ਕੁੰਦਰਾ ਦਾ ਇਹ ਬੰਗਲਾ ਹੈ। ਇਸ ਬੰਗਲੇ ਦਾ ਨਾਮ ਕਿਨਾਰਾ ਹੈ, ਜੋ ਸਮੁੰਦਰ ਦੇ ਕਿਨਾਰੇ ਬਣਿਆ ਹੋਇਆ ਹੈ। ਇੰਸਟਾਗ੍ਰਾਮ ਤੇ ਇਸ ਦੀਆਂ ਤਸਵੀਰਾਂ ਕਈ ਵਾਰ ਸ਼ਿਲਪਾ ਨੇ ਸਾਂਝੀਆਂ ਕੀਤੀਆਂ ਹਨ। ਇਸ ਨੂੰ ਅਸ਼ਨ ਅੰਸਾਰੀ ਅਤੇ ਸੁਜੈਨ ਰੋਸ਼ਨ ਨੇ ਤਿਆਰ ਕੀਤਾ ਹੈ। ਇੰਟੀਰੀਅਰ ਅਤੇ ਕਰਾਫਟ ਨੂੰ ਇਹਨਾਂ ਨੇ ਡਿਜ਼ਾਈਨ ਕੀਤਾ ਹੈ। ਇਸ ਆਲੀਸ਼ਾਨ ਬੰਗਲੇ ਦੇ ਵਿੱਚ garden area, gym, swimming pool ਵੀ ਸ਼ਾਮਲ ਹਨ। ਉੱਨੀ ਸੌ ਤਰਿਆਨਵੇਂ ਵਿੱਚ ਆਪਣੇ ਕੈਰੀਅਰ ਦੀ ਸ਼ੁਰੂਆਤ ਬਾਜੀਗਰ ਫਿਲਮ ਤੋਂ ਕਰਨ ਵਾਲੀ ਸ਼ਿਲਪਾ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਦੋ ਹਜ਼ਾਰ ਨੌਂ ਵਿੱਚ ਬਿਜ਼ਨਸ ਟਾਈਕੂਨ ਰਾਜ ਕੁੰਦਰਾ ਨਾਲ ਉਸਨੇ ਵਿਆਹ ਕੀਤਾ। ਸ਼ਿਲਪਾ ਦੇ ਦੋ ਬੱਚੇ ਹਨ। ਸ਼ਿਲਪਾ ਦਾ ਕਹਿਣਾ ਹੈ ਕਿ ਕਿਨਾਰਾ ਮੈਨੂੰ ਬਹੁਤ ਪਸੰਦ ਹੈ ਅਤੇ ਨਾਲ ਲੱਗਦਾ ਸਮੁੰਦਰ ਸਵੇਰੇ ਉੱਠਦੇ ਹੀ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਇੱਥੋਂ ਬਹੁਤ ਵਧੀਆ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਦੀਪਿਕਾ ਪਾਦੂਕੋਨ ਅਤੇ ਰਣਵੀਰ ਸਿੰਘ ਦੇ ਕੋਲ ਮੁੰਬਈ ਵਿੱਚ ਚਾਰ ਬੀ ਐਚ ਕੇ ਦਾ ਅਪਾਰਟਮੈਂਟ ਹੈ। ਇਹ ਅਪਾਰਟਮੈਂਟ ਪ੍ਰਭਾ ਦੇਵੀ ਵਿੱਚ ਹੈ। ਇਹ ਘਰ ਤੇਤੀ ਮੰਜ਼ਲਾਂ ਵਾਲੇ ਟਾਵਰ ਦੀ ਛੱਬੀਵੀਂ ਫਲੋਰ ਤੇ ਹੈ। ਦੋ ਹਜ਼ਾਰ ਦਸ ਵਿੱਚ ਦੀਪਿਕਾ ਨੇ ਆਪਣੇ ਪਿਤਾ ਪ੍ਰਕਾਸ਼ ਪਾਦੂਕੋਨ ਦੇ ਨਾਲ ਸਾਂਝੇ ਤੌਰ ਤੇ ਖਰੀਦਿਆ ਸੀ। ਇਹ ਦੋ ਹਜ਼ਾਰ ਸੱਤ ਸੌ ਛਿਹੱਤਰ ਵਰਗ ਫੁੱਟ ਵਿੱਚ ਫੈਲਿਆ ਹੋਇਆ ਹੈ। ਇਸ ਘਰ ਦੇ ਵਿੱਚ ਲੱਕੜੀ ਦਾ ਸ਼ਾਨਦਾਰ ਫਰਨੀਚਰ, ਖੂਬਸੂਰਤ ਪਰਦੇ ਅਤੇ ਹਰ ਜਗ੍ਹਾ ਤੇ ਗਮਲੇ ਰੱਖੇ ਹੋਏ ਹਨ। ਦੀਪਿਕਾ ਪਾਦੂਕੋਨ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਬਹੁਤ ਹੀ ਵਧੀਆ ਲੱਗਣਗੀਆਂ। ਇਸੇ ਤਰ੍ਹਾਂ ਹੋਰ ਵੀ ਵੱਖ-ਵੱਖ ਸਿਤਾਰੇ ਹਨ ਜੋ ਆਲੀਸ਼ਾਨ ਬੰਗਲਿਆਂ ਵਿੱਚ ਰਹਿੰਦੇ ਹਨ। ਇਹਨਾਂ ਬੰਗਲਿਆਂ ਨੂੰ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ, ਜਿਨ੍ਹਾਂ ਦੀ ਕੀਮਤ ਕਰੋੜਾਂ ਵਿੱਚ ਹੈ।
Desh Doaba T V ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।